ਪੰਥਕ ਸਵਾਲ ਸਰਦਾਰ ਹਮੀਰ ਸਿੰਘ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਚੀਫ ਖਾਲਸਾ ਦੀਵਾਨ ਦੇ ਉੱਤੇ ਜਿਵੇਂ ਉਹਨਾਂ ਦੀ ਕਾਰਜਕਾਰਨੀ ਦੇ ਉੱਤੇ ਸਵਾਲ ਖੜਾ ਕੀਤਾ ਹੈ ਕਿ ਵੀ ਤੁਸੀਂ ਸਿਧਾਂਤ ਨੂੰ, ਆਪਣੇ ਵਿਧਾਨ ਨੂੰ ਸਾਰਾ ਕੁਝ ਲਾਂਭੇ ਰੱਖ ਕੇ ਕਿਵੇਂ ਇਹ ਚਲਾ ਰਹੇ ਹੋ ਕਿ ਤੁਹਾਡੇ ਵਿੱਚ ਤਾਂ ਅੰਮ੍ਰਿਤਧਾਰੀ ਸਿੰਘ ਹੋਣੇ ਚਾਹੀਦੇ ਨੇ ਸਾਰੇ, ਤੇ ਤੁਸੀਂ ਤਾਂ ਉਸ ਸਾਰੇ ਨਿਯਮਾਵਲੀ ਨੂੰ ਛਿੱਕੇ ਟੰਗ ਦਿੱਤਾ। ਕੀ ਇਹ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਉਹ ਆਮ ਆਦਮੀ ਪਾਰਟੀ ਦੇ ਵਿਹੜੇ 'ਚ ਨੇ ਤੇ ਉਹਨਾਂ ਦੀ ਚਰਚਾ ਹੈ ਮੰਤਰੀ ਬਣਨ ਦੀ, ਕੀ ਉਸ ਨਾਲ ਜੋੜ ਕੇ ਵੀ ਇਹਨੂੰ ਦੇਖਿਆ ਜਾ ਸਕਦਾ, ਜਾਂ ਇਹ ਪੰਥਕ ਤੌਰ ਦੇ ਉੱਤੇ ਇੱਕ ਨਵੀਂ ਪਹਿਲ ਕਦਮੀ, ਇੱਕ ਨਵਾਂ ਸਵਾਲ ਖੜਾ ਕਰਨ ਦੀ ਜਾਂ ਦਰੁਸਤ ਕਰਨ ਦੀ, ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਵਿਚਰ ਰਹੇ ਨੇ, ਉਹਦੇ ਵਿੱਚੋਂ ਆਏ ਆਪ ਮੁਹਾਰੇ? ਸੋ ਕੀ ਹੈ ਸਾਰੀ ਬਣਤ, ਉਹ ਸਾਂਝੀ ਕਰਿਓ ਜੀ ਸਾਡੇ ਨਾਲ ਤੇ ਇਹਦਾ ਅਰਥ ਕੀ ਨਿਕਲੂਗਾ?
ਇਹ ਮੁੱਦਾ ਅਚਾਨਕ ਕਿਵੇਂ ਆਇਆ ਤੇ ਇਹਦੀ ਬੈਕਗ੍ਰਾਉਂਡ ਵੀ ਥੋੜਾ ਦੇਖਣ ਦੀ ਲੋੜ ਪਏਗੀ, ਕਿਉਂਕਿ ਉਹਦੇ 'ਚ ਅੱਜ ਤਾਂ ਬੰਦੇ ਨਹੀਂ ਆਏ। ਮੇਰਾ ਖਿਆਲ ਹੈ ਜਿਹੜੇ ਚੀਫ ਖਾਲਸਾ ਦੀਵਾਨ ਦੇ ਬੰਦੇ ਆਏ ਨੇ, ਉਹਨਾਂ ਚੋਂ ਜਿਹੜੇ ਹੁਣ ਵਾਲੇ ਪ੍ਰਧਾਨ ਆਏ ਨੇ ਉਹਨਾਂ ਨੇ ਤਾਂ ਇੱਕ ਵੀ ਭਰਤੀ ਨਹੀਂ ਕੀਤਾ, ਉਹ ਤਾਂ ਸਾਰੇ ਪੁਰਾਣੇ ਚਲੇ ਆਉਂਦੇ ਨੇ। ਜੇ ਇੰਨੇ ਲੰਮੇ ਸਮੇਂ ਤੋਂ ਜਥੇਦਾਰ ਅਕਾਲ ਤਖਤ ਨੂੰ ਜਾਂ ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਕਿ ਕੁਝ ਗੈਰ ਅੰਮ੍ਰਿਤਧਾਰੀ ਨੇ ਜਾਂ ਪਤਿਤ ਨੇ, ਇਹ ਕਿਉਂ ਨੇ, ਤਾਂ ਅੱਜ ਇਹ ਮੁੱਦਾ ਕਿਸ ਸੰਦਰਭ ਚ ਆਇਆ ਹੋਏਗਾ, ਹੋ ਸਕਦਾ ਹੋਏਗਾ, ਤੇ ਇਹ ਆਪਦੇ ਆਪ ਚ ਇੱਕ ਸਵਾਲ ਕਾਫੀ ਮਹੱਤਵਪੂਰਨ ਹੈ ਉਸ ਪੱਧਰ ਤੇ। ਇਹ ਗੱਲ ਠੀਕ ਹੈ ਕਿ ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿਹੜੇ ਨੇ ਉਹ ਮਿਨਿਸਟਰ ਵੀ ਰਹੇ ਤੇ ਹੁਣ ਵੀ ਉਹਨਾਂ ਦੇ ਨਾਮ ਚੱਲ ਰਿਹਾ ਹੈ ਇਸ ਮਾਮਲੇ ਦੇ ਵਿੱਚ ਆ ਕੇ, ਤੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੇ। ਤੇ ਜੇ ਇਹਦੀ ਛਾਣਬੀਣ ਪਰਦੇ ਜਾ ਕੇ ਕੀਤੀ ਜਾਏ ਤਾਂ ਸੋਰਸਸ ਬਹੁਤ ਹੋਰ ਵੀ ਇੱਕ ਕਹਾਣੀ ਇਹਦੇ ਚ ਬਿਆਨੀ ਜਾ ਰਹੀ ਹੈ। ਕਹਾਣੀ ਇਹ ਕੀਤੀ ਜਾ ਰਹੀ ਹੈ ਕਿ ਜਦੋਂ ਜਥੇਦਾਰਾਂ ਦਾ ਰੌਲਾ ਚੱਲਦਾ ਸੀ, ਆਮ ਤੌਰ ਦੇ ਉੱਤੇ ਜਦੋਂ ਵੀ ਇਹ ਜਿਹੜਾ ਚੀਫ ਖਾਲਸਾ ਦੀਵਾਨ ਹੈ, ਇਹਦੇ ਜਿੰਨੇ ਵੀ ਸਕੂਲ ਨੇ ਉਹ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਨਾਂ ਦੇ ਉੱਤੇ ਨੇ। ਉਹਨਾਂ ਦੇ ਦਿਨ ਦੇ ਉੱਤੇ ਜਦੋਂ ਇੱਕ ਦਿਨ ਬਾਅਦ ਇਹ ਵੱਡੀਆਂ ਸ਼ਖਸੀਅਤਾਂ ਨੂੰ ਬੁਲਾ ਕੇ ਸਨਮਾਨਿਤ ਕਰਦੇ ਨੇ ਹਰ ਸਾਲ। ਤੇ ਉਸ ਮਾਮਲੇ ਦੇ ਵਿੱਚ ਕਹਿੰਦੇ ਜਦੋਂ ਗੱਲ ਚੱਲੀ ਹੈ ਇਹਨਾਂ ਦੀ ਮੀਟਿੰਗ ਦੇ ਵਿੱਚ ਕਿਤੇ ਕਿਹਨੂੰ ਬੁਲਾਇਆ ਜਾਏ, ਕਿਹਨੂੰ ਬੁਲਾਇਆ ਜਾਏ, ਉਹਦੇ ਚ ਦਮਦਮੀ ਟਕਸਾਲ ਦੇ ਨਾਮ ਵੀ ਆ ਗਿਆ, ਹਰਨਾਮ ਸਿੰਘ ਧੁੰਮਾ, ਉਹਦੇ ਚ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਵੀ, ਕਿਉਂਕਿ ਇਹਨਾਂ ਨਾਲ ਉਹਨਾਂ ਦੇ ਤਾਲਮੇਲ ਕਾਫੀ ਪਹਿਲਾਂ ਤੋਂ ਨੇ। ਔਰ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਜਦੋਂ ਜਥੇਦਾਰਾਂ ਦੀ ਕੰਟਰੋਵਰਸੀ ਚੱਲ ਰਹੀ ਸੀ, ਉਹਨਾਂ ਦਿਨਾਂ 'ਚ ਗਿਆਨੀ ਹਰਪ੍ਰੀਤ ਸਿੰਘ ਨੇ ਨਿੱਝਰ ਉਹਨਾਂ ਦੇ ਨਾਲ ਬੈਠ ਕੇ ਉੱਥੇ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਗਏ ਸੀ ਉਹ। ਤੇ ਉਦੋਂ ਇੱਕ ਫਿਰ ਆਪਸ ਦੇ ਵਿੱਚ ਜਿਹੜਾ ਗਰੁੱਪ ਉਸ ਲੈਵਲ ਦੇ ਉੱਤੇ ਹੁੰਦਾ ਹੈ, ਤਾਂ ਕਹਿੰਦੇ ਉਹ ਨੈਗੋਸ਼ੀਏਸ਼ਨ ਦੇ ਵਿੱਚ, ਗੱਲਬਾਤ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਨਾਮ ਨਹੀਂ ਆਇਆ, ਕਿਉਂਕਿ ਉਹਨਾਂ ਨੇ ਵੀ ਜਦੋਂ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਬਣੇ ਨੇ, ਜਿਹੜੀਆਂ ਦਸਤਾਰਾਂ ਦੇਣੀਆਂ ਹੁੰਦੀਆਂ ਨੇ ਵੱਖ-ਵੱਖ ਸੰਪਰਦਾਵਾਂ ਨੇ, ਜਥੇਬੰਦੀਆਂ ਨੇ, ਸਿੱਖ ਵਾਕਿਆ ਚ ਚੀਫ ਖਾਲਸਾ ਦੀਵਾਨ ਵੀ ਦਸਤਾਰ ਦੇਣ ਵਾਲਿਆਂ ਚ ਇੱਕ ਸ਼ਾਮਲ ਹੁੰਦਾ, ਉਹਨੇ ਵੀ ਨਹੀਂ ਦਿੱਤੀ ਹੋਈ। ਤੇ ਦਮਦਮੀ ਟਕਸਾਲ, ਨਿਹੰਗ ਸਿੰਘ, ਹੋਰ ਸੰਪਰਦਾਵਾਂ ਨੇ ਵੀ ਨਹੀਂ ਦਿੱਤੀ ਹੋਈ।
ਤਾਂ ਕਿਤੇ ਇਸ ਚੱਕਰ ਦੇ ਵਿੱਚ ਜਥੇਦਾਰ ਸਾਹਿਬ ਦਾ ਨਾਮ ਸੱਦਣ ਵਾਲਿਆਂ 'ਚ ਅਜੇ ਫਾਈਨਲ ਨਹੀਂ ਹੋਇਆ, ਅਜੇ ਬੁਲਾਉਣੇ ਓਪਨਲੀ ਕਿਹੜੇ ਨੇ ਇਹ ਨਹੀਂ ਹੋਇਆ, ਇਹ ਅਜੇ ਪਰਦੇ ਪਿੱਛੇ ਦੀ ਡਿਸਕਸ਼ਨ ਦੀ ਗੇਮ ਹੈ ਤੇ ਇਹਨਾਂ ਦਾ ਨਾਮ ਨਹੀਂ ਲਿਆ ਗਿਆ ਵਿੱਚ ਵੀ ਉਹਨਾਂ ਨੂੰ ਵੀ ਬੁਲਾਇਆ ਗਿਆ। ਕਿਉਂਕਿ ਜੇ ਮਨੋ ਮਨੀ ਇਹ ਜਥੇਬੰਦੀਆਂ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਨਹੀਂ ਮੰਨ ਰਹੀਆਂ ਕਿ ਜਿਹੜੇ ਢੰਗ ਨਾਲ ਮਰਿਆਦਾ ਦੇ ਖਿਲਾਫ ਉਹ ਲਾਏ ਨੇ ਅਸੀਂ ਉਹਨੂੰ ਮਾਨਤਾ ਨਹੀਂ ਦੇ ਰਹੇ, ਤਾਂ ਆਪਣੇ ਕੰਮਕਾਜ 'ਚ ਵੀ ਫਿਰ ਉਹ ਨਹੀਂ ਸ਼ਾਇਦ ਪ੍ਰਵਾਨ ਕਰਨਗੇ। ਇਹ ਦੇਖਣ ਵਾਲੀ ਗੱਲ ਹੈ ਕਿ ਜਿਹੜੇ ਪੱਖ ਹੈ ਕਿ ਇਹ ਵਜ੍ਹਾ ਹੋ ਸਕਦੀ ਹੈ ਅੱਜ ਕੱਲ੍ਹ ਵੀ ਜੇਕਰ ਅੱਛਾ ਤੁਸੀਂ ਨਹੀਂ ਕਰਦੇ ਆਪਾਂ ਵੀ ਕੁਝ ਕੀਤਾ ਜਾਏ। ਆਮ ਤੌਰ ਤੇ ਕੋਈ ਵੀ ਸ਼ਿਕਾਇਤ ਕਿਤੇ ਵੀ ਦੇਣ ਲਈ ਤਿਆਰ ਹੁੰਦਾ ਕਿ ਤੋਂ ਸ਼ਿਕਾਇਤ ਮਿਲੀ ਹੋਵੇ, ਲੈ ਲਈ ਹੋਵੇ, ਕੀ ਹੋ ਗਿਆ ਇਹ ਨਹੀਂ ਪਤਾ ਹਜੇ ਤੱਕ, ਪਰ ਉਹਨਾਂ ਨੂੰ ਬੁਲਾਇਆ ਜ਼ਰੂਰ ਹੈ। ਇਹ ਗੱਲ ਅੱਜ ਨਹੀਂ ਤਾਂ ਕੱਲ੍ਹ ਤੋਂ ਓਪਨ ਸ਼ੁਰੂ ਹੋ ਜਾਣਗੀਆਂ ਹੌਲੀ ਹੌਲੀ ਚੀਜ਼ਾਂ ਜਿਹੜੀਆਂ ਨੇ ਕਿ ਉਹਦੇ ਪਿੱਛੇ ਦੀ ਗੇਮ ਕੀ ਚੱਲਦੀ ਹੈ। ਮਤਲਬ ਪੰਥ 'ਚ ਇੰਨੇ ਰੌਲੇ ਨੇ ਤੇ ਇਹ ਰੌਲੇ ਵੱਧਦੇ ਜਾ ਰਹੇ ਨੇ, ਹਾਲਾਂਕਿ ਇਹਨਾਂ ਨੂੰ ਘਟਾਇਆ ਜਾਣਾ ਚਾਹੀਦਾ ਹੁੰਦਾ ਆਪਸ ਦੇ ਵਿੱਚ। ਦੋ ਤਖਤਾਂ 'ਚ ਰੌਲਾ ਪੈ ਗਿਆ, ਪਟਨਾ ਸਾਹਿਬ ਦਾ ਆਪਣੇ ਢੰਗ ਨਾਲ ਚੱਲ ਰਿਹਾ ਜੀ, ਉਹ ਵੀ ਅਜੇ ਤੱਕ ਮੁੱਕਿਆ ਨਹੀਂ ਹੈ। ਹਜੇ ਤੱਕ ਤਾਂ ਐਸਜੀਪੀਸੀ ਪ੍ਰਧਾਨ ਤੇ ਕੁਲਦੀਪ ਸਿੰਘ ਗੜਗੱਜ ਉਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਪ੍ਰੋਪਰ ਨਹੀਂ ਹੈ। ਨਵਾਂ ਜਥੇਦਾਰ ਲਾਉਣ ਦੀਆਂ ਹੀ ਗੱਲਾਂ ਚੱਲ ਰਹੀਆਂ ਨੇ, ਬੜੀ ਤੇਜ਼ੀ ਦੇ ਨਾਲ ਸਹਿਮਤੀ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਾਰੇ ਸੰਦਰਭ ਦੇ ਵਿੱਚ ਇਹ ਤੇਜ਼ੀ ਕਿਉਂ ਜਿਹੜੀ ਉਹਨਾਂ ਨੂੰ 15 ਦਿਨ ਦੇ ਸਪਸ਼ਟੀਕਰਨ ਕਿਹਾ ਜਾਂਦਾ, ਇਹ ਆਪਦੇ ਆਪ 'ਚ ਵੀ ਇੱਕ ਰੌਚਕ ਗੱਲ ਵੀ ਹੈ ਤੇ ਇਹਦੀ ਖੁੱਲ੍ਹ ਕੇ ਵਿਆਖਿਆ ਜ਼ਰੂਰ ਹੋਣੀ ਚਾਹੀਦੀ ਹੈ, ਕਿਸ ਲੈਵਲ ਤੇ ਹੋਏਗੀ, ਕੀ ਕਾਰਨ ਨੇ ਉਹਦੇ ਪਿੱਛੇ ਤੇ ਕਿਉਂ ਹੋਏਗਾ, ਇਹਦੇ 'ਚ ਆਪੋ ਆਪਣੇ ਵਿਚਾਰ ਹੋਣਗੇ। ਪਰ ਇਹ ਜਿਹੜੀ ਇਨਫੋਰਮੇਸ਼ਨ ਇਕੱਠੀ ਕੀਤੀ ਗਈ ਆਲੇ ਦੁਆਲੇ ਪਤਾ ਲੱਗਿਆ, ਹਜੇ ਤੱਕ ਇਹਦੇ ਪਿੱਛੇ ਇਹ ਇੱਕ ਕਾਰਨ ਮੰਨੇ ਜਾਂਦੇ ਨੇ। ਹੋ ਸਕਦਾ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲ ਕੋਈ ਹੋਰ ਲੌਜਿਕ ਹੋਵੇ, ਕੋਈ ਦਲੀਲਾਂ ਹੋਣ ਕਿ ਨਹੀਂ ਇਹ ਕਾਰਨ ਨਹੀਂ ਸ਼ਿਕਾਇਤ ਆਈ ਹੈ, ਹੁਣ ਇਹ ਸ਼ਿਕਾਇਤ ਕਿਉਂ ਆਈ ਹੈ, ਪਹਿਲਾਂ ਕਿਉਂ ਨਹੀਂ ਆਈ, ਕੀ ਉਹ ਬੰਦੇ ਹੁਣੇ ਚੁਣੇ ਗਏ ਨੇ ਜਾਂ ਕਿੰਨੇ ਪੁਰਾਣੇ ਨੇ, ਜੇ ਇੰਨੇ ਪੁਰਾਣੇ ਨੇ ਉਦੋਂ ਦਾ ਕੋਈ ਕਿਉਂ ਨਹੀਂ ਬੋਲ ਰਿਹਾ, ਕਿਸੇ ਨੇ ਸ਼ਿਕਾਇਤ ਕਿਉਂ ਨਹੀਂ ਦਿੱਤੀ। ਇਹ ਸਾਰੀਆਂ ਹੀ ਗੱਲਾਂ ਆਪਣੇ ਆਪ ਤੋਂ ਸਵਾਲਾਂ ਦੇ ਘੇਰੇ 'ਚ।
ਪ੍ਰੋਫੈਸਰ ਖਾਲਿਦ ਸਾਹਿਬ, ਜਿਹੜੀ ਦੁਨਿਆਵੀ ਅਦਾਲਤ ਆ ਨਾ, ਕਈ ਮਾਮਲਿਆਂ 'ਚ ਉਹ ਵੀ ਸਵੈ ਨੋਟਿਸ ਲੈ ਲੈਂਦੀ ਹੈ। ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਇਹ ਵੀ ਕਹਿ ਸਕਦੇ ਨੇ ਜੀ ਕਿ ਇਹ ਮੈਂਬਰ ਪੁਰਾਣੇ ਨੇ ਪਰ ਮੈਂ ਤਾਂ ਨਵਾਂ, ਸੋ ਮੇਰੇ ਮਾਮਲਾ ਧਿਆਨ 'ਚ ਆਇਆ ਤੇ ਮੈਂ ਬੁਲਾ ਲਿਆ। ਪਰ ਜਿਹੜੀ ਕਹਾਣੀ ਪੜ੍ਹਦੇ ਉਹਲੇ ਵਾਲੀ ਸਰਦਾਰ ਹਮੀਰ ਸਿੰਘ ਜੀ ਦੱਸ ਰਹੇ ਨੇ, ਜੇ ਉਹ ਵੀ ਕਹਾਣੀ ਹੋਈ ਤਾਂ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿਣਗੇ ਜੀ ਨਹੀਂ ਉਹ ਕਹਾਣੀ ਨਹੀਂ ਹੈ, ਮੇਰੀ ਤਾਂ ਭਾਵਨਾ ਸਿਰਫ ਅੰਮ੍ਰਿਤਧਾਰੀ ਸਿੰਘਾਂ ਨੂੰ ਸੇਵਾ ਸੌਂਪਣ ਦੀ ਹੈ, ਉਹ ਤਾਂ ਆਪਣੇ ਸਿਧਾਂਤ ਦੀ ਗੱਲ ਕਰਨਗੇ। ਇਹਦਾ ਮਤਲਬ ਕਿਤੇ ਨਾ ਕਿਤੇ ਖਾਮੀ ਕਮਜ਼ੋਰੀ ਰਹਿ ਗਈ ਇਸ ਸਿਸਟਮ ਨੂੰ, ਚੀਫ ਖਾਲਸਾ ਦੀਵਾਨ ਨੂੰ ਜਿਹਦਾ ਮੌਕਾ ਮਿਲ ਗਿਆ, ਕਿ ਇਸ ਪਹਿਲੂ ਤੇ ਹੀ ਹੈ ਜਾਂ ਇਹ ਉਹੀ ਧਿਰਾਂ ਦੀ ਲੜਾਈ ਆਪਸ ਦੇ ਵਿੱਚ ਤੇ ਹੁਣ ਉਸ ਲੜਾਈ ਦੇ ਵਿੱਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਨਵੇਂ ਸਿਰੋਂ ਕੁੱਦ ਪਏ ਨੇ?
ਦੇਖੋ ਦੀਪਕ ਜੀ, ਬੜੀ ਅਨਫੋਰਚੂਨੇਟ ਗੱਲ ਹੈ ਕਿ ਜਿੰਨੀਆਂ ਟ੍ਰੈਡੀਸ਼ਨਲ ਪੁਰਾਣੀਆਂ ਚੱਲਦੀਆਂ ਆਰਗੇਨਾਈਜੇਸ਼ਨਸ ਹੈ, ਜਥੇਬੰਦੀਆਂ ਹੈਗੀਆਂ, ਚਾਹੇ ਉਹ ਧਾਰਮਿਕ ਹੈ ਚਾਹੇ ਕਲਚਰਲ ਹੈ, ਬਜਾਏ ਇਸ ਦੇ ਕਿ ਆਪਾਂ ਇਹ ਦੇਖੀਏ ਜਾਂ ਜਿਹੜੇ ਉਹਦੇ ਚ ਇੰਟਰਸਟਿਡ ਆ ਬੰਦੇ ਉਹ ਇਹ ਦੇਖਣ ਕਿ ਇਹਦੀ ਫੰਕਸ਼ਨਿੰਗ ਕਿਸ ਤਰ੍ਹਾਂ ਚੱਲ ਰਹੀ ਹੈ, ਜਿਸ ਪਰਪਸ ਵਾਸਤੇ ਬਣਾਈ ਗਈ ਸੀ, ਕਿਆ ਪਰਪਸ ਹੱਲ ਕਰ ਰਹੀ ਹੈ ਜਾਂ ਨਹੀਂ, ਉਹ ਮੈਂਬਰੀਆਂ ਦੇ ਪਿੱਛੇ ਜਿਹੜਾ ਹੈਗਾ ਉਹ ਪੈ ਜਾਂਦੇ। ਬੇਸ਼ੱਕ ਚੀਫ ਅਹੁਦਿਆਂ ਦੇ ਪਿੱਛੇ।
ਅਹੁਦਿਆਂ ਦੇ ਪਿੱਛੇ।
ਚੀਫ ਖਾਲਸਾ ਦੀਵਾਨ ਜਿਹੜਾ ਹੈਗਾ 1902 ਤੋਂ ਕੰਮ ਕਰ ਰਿਹਾ, ਇੱਕ ਡਿਫਾਈਨਡ ਪਰਪਸ ਹੈ ਇਹਦਾ। ਐਜੂਕੇਸ਼ਨ ਇੰਸਟੀਟਿਊਸ਼ਨ ਲੈ ਲਓ, ਓਲਡ ਏਜ ਹੋਮ ਲੈ ਲਓ, ਤੇ ਫਿਰ ਇਹ ਹੈਗਾ ਵੀ ਕਲੀਅਰਲੀ ਮੈਂਸ਼ਨਡ ਹੈ ਕਿ ਇਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਅੰਮ੍ਰਿਤਧਾਰੀ ਸਿੰਘਾਂ ਦੀ ਹੋਏਗੀ। ਜਦ ਤੁਸੀਂ ਉਸ ਤੋਂ ਬਿਨਾ ਫਸਟ ਇੰਸਟੈਂਸ ਤੇ ਕਿਸੇ ਬੰਦੇ ਨੂੰ ਲੈਣੇ ਆ, ਉਸੇ ਵੇਲੇ ਹੀ ਉਹਦੇ ਪਰ ਆਬਜੈਕਸ਼ਨ ਹੋਣਾ ਚਾਹੀਦਾ, ਬਜਾਏ ਇਸ ਦੇ ਕਿ 50 ਸਾਲ ਲੰਘ ਜਾਣ, ਉਸ ਤੋਂ ਬਾਅਦ ਅਚਾਨਕ ਤੁਹਾਡੇ ਦਿਮਾਗ 'ਚ ਆਵੇ ਵੀ ਯਾਰ ਆਹ ਕੀ ਹੋ ਗਿਆ। ਕਿਉਂਕਿ ਜਿਹੜਾ ਬੰਦਾ ਆਬਜੈਕਸ਼ਨ ਕਰ ਰਿਹਾ ਉਹ ਅੱਜ ਤਾਂ ਪੈਦਾ ਨਹੀਂ ਹੋਇਆ, ਉਹਨੂੰ ਤਾਂ ਸਮਾਜ ਤੇ ਵਿਚਰਦੇ 50 ਸਾਲ ਹੋ ਗਏ ਹੋਣਗੇ, 40 ਸਾਲ ਹੋ ਗਏ ਹੋਣਗੇ, ਉਸ ਵੇਲੇ ਤੋਂ ਕਿਉਂ ਚੁੱਪ ਤੇ? ਉਹ ਜਿਹੜਾ ਸਮਾਂ, ਜਿਸ ਸਮੇਂ ਤੇ ਕੋਈ ਵਿਅਕਤੀ ਇਸ ਤਰ੍ਹਾਂ ਦੀ ਗੱਲ ਕਰ ਰਿਹਾ ਹੈ, ਉਹਦੇ ਪਰ ਜ਼ਰੂਰ ਕੁਐਸਚਨ ਹੁੰਦਾ ਹੈ ਕਿ ਵੀ ਇਸੇ ਵੇਲੇ ਕਿਉਂ ਕਰ ਰਿਹਾ। ਦੂਸਰੀ ਚੀਜ਼ ਇਹ ਹੈਗੀ ਹੈ ਕਿ ਬਜਾਏ ਇਸ ਦੇ ਕਿ ਤੁਸੀਂ ਇਹ ਦੇਖੋ ਵੀ ਇੱਥੇ ਪ੍ਰਧਾਨ ਕੌਣ ਹੈ, ਜਨਰਲ ਸੈਕਟਰੀ ਕੌਣ ਹੈ, ਫਲਾਣਾ ਕੌਣ ਹੈ, ਤੁਸੀਂ ਇਹ ਦੇਖੋ ਕਿ ਕਿਆ ਵਾਕਈ ਇਹਦੀਆਂ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਉਹ ਉਹਦੇ ਮੁਤਾਬਕ ਹੈ ਜਿਹੜਾ ਇਹਦਾ ਸੰਵਿਧਾਨ ਹੈ, ਜਿਸ ਪਰਪਸ ਵਾਸਤੇ ਬਣਾਇਆ ਗਿਆ ਸੀਗਾ। ਅਗਰ ਉਹ ਸਾਰਥਕ ਡਿਸਕਸ਼ਨ ਹੋਵੇ, I think ਉਹ ਆਰਗੇਨਾਈਜੇਸ਼ਨ ਨੂੰ ਜ਼ਿਆਦਾ ਸਟਰੈਂਥਨ ਕਰ ਸਕਦੀ ਹੈ, ਬਜਾਏ ਇਸ ਦੇ ਕਿ ਤੁਸੀਂ ਟ੍ਰਿਵੀਅਲ ਇਸ਼ੂਜ਼ ਨੂੰ ਲੈ ਕੇ, ਛੋਟੇ ਛੋਟੇ ਇਸ਼ੂਜ਼ ਨੂੰ ਲੈ ਕੇ ਜਦ ਤੁਸੀਂ ਅੱਗੇ ਆਉਣੇ ਹੋ ਔਰ ਲੋਕਾਂ ਦੇ ਉਹਦੇ ਵਿੱਚ ਜਾਂਦੇ ਹੋ, ਤਾਂ ਤੁਹਾਡੇ ਉੱਪਰ ਇੱਕ ਆਪਣੇ ਆਪ ਹੀ ਕੁਐਸਚਨ ਖੜਾ ਹੋ ਜਾਂਦਾ ਹੈ ਕਿ ਇਹ ਕੋਈ ਮੋਟੀਵੇਟਿਡ ਗੱਲ ਹੈ ਜਿਹਦੇ ਵਜ੍ਹਾ ਕਰਕੇ ਹੁਣ ਹੋ ਰਿਹਾ, ਅਦਰਵਾਈਜ਼ ਇਹ ਪਹਿਲਾਂ ਵੀ ਹੋ ਸਕਦਾ ਸੀਗਾ। ਮੈਂ ਇਸੇ ਸੰਦਰਭ ਦੇ ਵਿੱਚ ਇਸ ਚੀਜ਼ ਨੂੰ ਮੰਨਦਾ ਕਿ ਇੰਨੀ ਪੁਰਾਣੀ, 122 ਸਾਲ ਪੁਰਾਣੀ, 23 ਸਾਲ ਪੁਰਾਣੀ ਆਰਗੇਨਾਈਜੇਸ਼ਨ ਹੈ।
ਜੀ
ਇਸ ਆਰਗੇਨਾਈਜੇਸ਼ਨ ਦੀ ਜਿਸ ਵੇਲੇ ਵੀ ਤੁਸੀਂ ਗੱਲ ਕਰਦੇ ਹੋ ਤਾਂ ਪੜਚੋਲ ਕਰੋ ਉਹਦੇ ਕੰਮਾਂ ਦੀ ਔਰ ਉਹਦੀ ਇੰਪਰੂਵਮੈਂਟ ਦੀ, ਨਾ ਕਿ ਅਹੁਦਿਆਂ ਦੇ ਪਿੱਛੇ, ਕਿਉਂਕਿ ਧਾਰਮਿਕ ਆਰਗੇਨਾਈਜੇਸ਼ਨ ਜਾਂ ਇਸ ਤਰ੍ਹਾਂ ਦੀਆਂ ਆਰਗੇਨਾਈਜੇਸ਼ਨ ਇਹਨਾਂ ਚੀਜ਼ਾਂ ਤੋਂ ਉੱਪਰ ਹੋਣੀਆਂ ਚਾਹੀਦੀਆਂ ਕਿ ਤੁਸੀਂ ਉੱਥੇ ਆਪਣੀ ਇਹ ਨਹੀਂ ਹੈ ਵੀ ਆਪਣੀ ਚੌਧਰ ਵਾਸਤੇ ਕਰੋ, ਬਲਕਿ ਕਮਿਊਨਿਟੀ ਦੇ ਵੈਲਫੇਅਰ ਵਾਸਤੇ ਜੋ ਕੁਝ ਹੋ ਸਕਦਾ ਹੈ ਉਹ ਕਰਨ ਦੀ ਅਗਰ ਕੋਸ਼ਿਸ਼ ਕੀਤੀ ਜਾਵੇ, I think ਉਹਦੇ ਨਾਲ ਤੁਸੀਂ ਜ਼ਿਆਦਾ ਕੰਟਰੀਬਿਊਟ ਕਰੋਗੇ ਰਾਦਰ ਦੈਨ ਕਿੰਤੂ ਪਰੰਤੂ ਉਹਨਾਂ ਚੀਜ਼ਾਂ ਉੱਪਰ ਕਰਨਾ ਜਿਹੜੀਆਂ ਚੀਜ਼ਾਂ ਦੇ ਉੱਪਰ ਕੋਈ ਹੋਰ ਵੀ ਕਰ ਸਕਦਾ ਹੈ। ਉਹਦੇ ਨਾਲ ਇੱਕ ਸਾਰਥਕ ਬਹਿਸ ਜਿਹੜੀ ਹੈਗੀ ਆ ਉਹ ਨਹੀਂ ਚੱਲਦੀ। ਜੀ।
ਬਿਲਕੁਲ ਪ੍ਰੋਫੈਸਰ ਸਾਹਿਬ, ਤੁਹਾਡੀ ਗੱਲ ਦਰੁਸਤ ਹੈ, ਪਰ ਮੌਸਮ ਵਿਭਾਗ ਦੱਸ ਰਿਹਾ ਕਿ ਮਾਨਸੂਨ ਪੰਜਾਬ 'ਚ ਦਾਖਲ ਹੋ ਗਿਆ ਤੇ ਅਗਲੇ 4-5 ਦਿਨ ਕਾਫੀ ਭਾਰੀ ਮੀਂਹ ਪੈ ਸਕਦਾ।
ਸੋ ਹੁਣ ਇਹ ਮੀਂਹ ਫਸਲਾਂ ਲਈ ਸਹਾਈ ਵੀ ਹੁੰਦਾ ਤੇ ਬਹੁਤ ਜ਼ਿਆਦਾ ਪੈ ਜਾਵੇ ਤਾਂ ਹੜ੍ਹਾ ਕੇ ਵੀ ਲੈ ਜਾਂਦਾ। ਹੁਣ ਪਤਾ ਨਹੀਂ ਜੀ ਇਹ ਪੰਥਕ ਮਸਲਿਆਂ ਦੇ ਵਿੱਚ ਵਿਹੜੇ 'ਚ ਜਿਹੜੇ 'ਚ ਮੀਂਹ ਪੈਣਾ ਹੈ, ਉੱਥੇ ਕਿਹਨੂੰ ਹੜਾ ਕੇ ਲੈ ਕੇ ਜਾਊ ਤੇ ਕਿਹਨੂੰ ਤਾਰ ਦੂਗਾ, ਜਾਂ ਰਾਜਨੀਤਿਕ ਤੌਰ ਦੇ ਉੱਤੇ ਕਿਹਦੀ ਪ੍ਰਧਾਨਗੀ ਤੇ ਕਿਹਦੀ ਮੰਤਰੀ ਵਾਲੀ ਕੁਰਸੀ ਬਚਦੀ ਹੈ, ਜਾਂ ਕਿਹਦੀ ਹੜਾ ਕੇ ਲੈ ਜਾਊਗਾ ਜਾਂ ਕਿਹਦੀ ਉੱਗ ਪਊਗੀ। ਸੋ ਇਸ ਲਈ ਅਗਲੇ 3-4 ਦਿਨਾਂ ਦੇ ਉੱਤੇ ਨਜ਼ਰ ਰੱਖਾਂਗੇ ਜੀ, ਇਸੇ ਤਰ੍ਹਾਂ ਚਰਚਾ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਮੈਂ ਆਪਣੇ ਦੋਵੇਂ ਮਹਿਮਾਨਾਂ ਦਾ ਵੀ ਧੰਨਵਾਦ ਕਰਦਾ। ਤੁਸੀਂ ਵੇਖਦੇ ਰਹੋ ਪੁਲਾਂਘ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।